ਆਪਣਾ ਨਾਮ?
ਸਤਿ ਸ਼੍ਰੀ ਅਕਾਲ ਸਰ ਨੂੰ। ਮੇਰਾ ਨਾਮ ਹਰਪ੍ਰੀਤ ਸਿੰਘ ਹੈ ਤੇ ਮੈਂ ਇੰਡੀਅਨ ਆਰਮੀ ਜੌਬ ਕਰਦਾ ਵਾਂ। ਮੈਂ ਜੰਡਿਆਲਾ ਗੁਰੂ ਅੰਮ੍ਰਿਤਸਰ ਦਾ ਰਹਿਣ ਵਾਲਾ ਵਾਂ।
ਕੀ ਗੱਲ ਹੋ ਗਈ, ਅੱਜ ਸੜਕਾਂ ਤੇ ਫਿਰਨਾ ਪੈ ਰਿਹਾ?
ਸਰ, ਮੇਰੇ ਬੱਚੇ ਨੂੰ ਇੱਕ DMD ਕਰਕੇ ਬਿਮਾਰੀ ਆ, ਜਿਹਨੂੰ ਕਹਿੰਦੇ ਜੇ ਉਹ ਡੁਸ਼ੈਨ ਮਸਲ ਡਿਸਟ੍ਰੋਫੀ। ਇਹਦੇ ਵਿੱਚ ਕੀ ਹੁੰਦਾ ਕਿ ਬੱਚੇ ਦੇ ਮਸਲਸ ਜਿਹੜੇ ਆ ਹੌਲੀ ਹੌਲੀ ਵੀਕ ਹੁੰਦੇ ਆ। ਜਿੱਦਾਂ ਲਗਾ ਲਓ ਕਿ ਮਸਲ ਬਾਹਰ ਦੇ ਮਸਲ ਨਹੀਂ, ਦਿਲ, ਦਿਮਾਗ, ਅੱਖਾਂ, ਜੋ ਵੀ, ਚਾਹੇ ਆਪਣੀ ਜ਼ਬਾਨ ਆ, ਚਾਹੇ ਆਪਣੀ ਅੱਖਾਂ ਵਾ, ਸਾਰਾ ਸਰੀਰ, ਚਾਹੇ ਬਾਹਰ ਦਾ ਪਾਰਟਸ, ਚਾਹੇ ਬਾਹਰ ਸਭ ਮਸਲ ਹੁੰਦੇ ਨੇ। ਇਹ ਹੌਲੀ ਹੌਲੀ ਸਾਰਾ ਹੀ ਵੀਕ ਹੁੰਦਾ ਜਾਂਦਾ। ਜਿੱਦਾਂ ਦਾ ਕਿ ਅਗਰ ਕਿ ਬੱਚੇ ਦਾ, ਅਗਰ ਕਿਸੇ ਦਾ ਦਿਲ, ਹਾਰਟ ਦੀ ਪ੍ਰੋਬਲਮ ਆ, ਉਹਦਾ ਹਾਰਟ ਖਰਾਬ ਹੁੰਦਾ, ਕਿਸੇ ਦਾ ਕਿਡਨੀ ਪ੍ਰੋਬਲਮ, ਉਹਦੀ ਕਿਡਨੀ ਖਰਾਬ ਹੁੰਦੀ ਹੈ। ਪਰ ਇਹ ਬਿਮਾਰੀ ਜਿਹੜੀ ਆ ਹਰ ਸਰੀਰ ਦੇ ਹਰ ਅੰਗ ਨੂੰ ਮਾਰਦੀ ਆ ਤੇ ਬੱਚਾ ਹੌਲੀ ਹੌਲੀ ਕਰਕੇ, ਡਾਕਟਰਾਂ ਦੇ ਮੁਤਾਬਿਕ ਕਹਿੰਦੇ ਕਿ ਬੱਚਾ 15 16 ਸਾਲ ਹੀ ਕੱਢਦਾ। ਪਹਿਲਾਂ ਕੋਈ ਇਹਦਾ ਇਲਾਜ ਨਹੀਂ ਸੀ। ਹੁਣ ਰੀਸੈਂਟ ਸਾਨੂੰ ਪਿਛਲੇ ਸਾਲ ਪਤਾ ਲੱਗਾ ਇਹਦੇ ਬਾਰੇ ਕਿ ਅਮਰੀਕਾ ਨੇ ਇੱਕ ਇਹਦੀ ਜੀਨ ਥੈਰੇਪੀ, ਇੱਕ ਇਲਾਜ ਕੱਢਿਆ ਵਾ, ਜੋ ਜੀਨ ਥੈਰੇਪੀ ਇੱਕ। ਮੇਰੀ ਡਿਊਟੀ ਇਸ ਟਾਈਮ ਦਿੱਲੀ ਹੈਗਾ ਤੇ ਅਸੀਂ ਆਪਣੇ ਆਰਆਰ ਹਸਪੀਟਲ ਗਏ। ਆਰਆਰ ਨੇ ਬੋਲਿਆ ਕਿ ਵੀ ਸਾਨੂੰ ਆਰਮੀ ਦਾ ਹਸਪੀਟਲ ਹੈ ਜਿਹੜਾ, ਉਹ ਆਂਹਦੇ ਕਿ ਸਾਨੂੰ ਵੀ ਇਹਦੇ ਬਾਰੇ ਨਹੀਂ ਪਤਾ ਕਿ ਅਮਰੀਕਾ ਦੇ ਵਿੱਚ ਤੁਸੀਂ ਏਮਸ ਹਸਪੀਟਲ ਜਾਓ ਦਿੱਲੀ। ਏਮਸ ਵਿੱਚ ਗਏ ਜੋ ਦਿੱਲੀ, ਉਹਨਾਂ ਨੇ ਦੱਸਿਆ ਕਿ ਹਾਂ ਵੀ ਇਹਦਾ ਇਲਾਜ ਤੇ ਆ ਗਿਆ ਵਾ, ਪਰ ਇਹ ਤੁਹਾਡੇ ਬੱਚੇ ਤੇ ਲਾਗੂ ਹੈ ਜਾਂ ਨਹੀਂ ਹੈ, ਤੁਹਾਨੂੰ ਅਸੀਂ ਆਪਣੇ ਰਿਪੋਰਟਸ ਦਿਖਾਓ ਪਹਿਲਾਂ ਬੱਚੇ ਦੀਆਂ, ਫਿਰ ਅਸੀਂ ਤੁਹਾਨੂੰ ਫੋਨ ਕਰਕੇ ਦੱਸਾਂਗੇ, ਜੋ ਵੀ ਇਹਦਾ ਪ੍ਰਿਸਕ੍ਰਿਪਸ਼ਨ ਬਣਾ ਕੇ ਦਵਾਂਗੇ। ਅਗਰ ਲਾਗੂ ਹੋਏਗਾ ਤੁਹਾਡੇ ਬੱਚੇ ਲਈ ਬਣੇਗਾ, ਨਹੀਂ ਹੋਏਗਾ ਤਾਂ ਨਹੀਂ ਬਣੇਗਾ। ਫਿਰ ਉਹਨਾਂ ਨੇ ਕਹਿਤਾ ਵੀ ਇਹਦਾ ਖਰਚਾ ਤੇ ਅਰਬਾਂ ਦੇ, ਮਤਲਬ ਕਿ ਮਿਲੀਅਨਸ ਦੇ ਵਿੱਚ ਹੈਗਾ ਵਾ। ਅਸੀਂ ਸੋਚਿਆ ਉਹ ਕਿ ਚਲੋ ਮੇਰੀ ਫੌਜ ਕਰੇਗੀ ਜੋ ਵੀ ਹੋਏਗਾ। ਤੇ 15 ਕੁ ਦਿਨਾਂ ਬਾਅਦ ਫੋਨ ਆਇਆ, ਕਹਿੰਦੇ ਹਾਂ ਵੀ ਤੁਹਾਡੇ ਬੱਚੇ ਤੇ ਲਾਗੂ ਆ, ਤੁਸੀਂ ਆਪਣੇ ਪ੍ਰਿਸਕ੍ਰਿਪਸ਼ਨ ਲੈ ਜਾਓ ਆ ਕੇ। ਇਹ ਜਾ ਕੇ ਪ੍ਰਿਸਕ੍ਰਿਪਸ਼ਨ ਮੇਰੀ ਵਾਈਫ ਲੈ ਕੇ ਆਈ ਸੀ ਤੇ ਜਦੋਂ ਵੇਖਿਆ ਕਿ 3.2 ਮਿਲੀਅਨ US dollar ਇੰਨਾ ਖਰਚਾ, ਪਹਿਲਾਂ ਤੇ ਸਾਡੇ ਪੈਰਾਂ ਤੋਂ ਜ਼ਮੀਨ ਖਿਸਕ ਗਈ ਕਿ ਹਾਂ ਵੀ ਇੰਡੀਆ ਦਾ 27 ਕਰੋੜ ਰੁਪਇਆ ਬਣਦਾ ਹੈ। ਫਿਰ ਵੀ ਮੈਨੂੰ ਇਹ ਕਿ ਚਲੋ ਮੇਰੀ ਫੌਜ ਕਰੇਗੀ। ਤੇ ਚਲੋ ਸਾਨੂੰ ਨਹੀਂ ਪਤਾ ਹੁੰਦਾ ਕਿ ਹਾਂ ਵੀ ਜਨਤਾ ਤੇ ਇਹੋ ਸੋਚਦੀ, ਸਾਰੇ ਜਣੇ ਸੋਚਦੇ ਕਿ ਹਾਂ ਵੀ ਆ ਫੌਜ ਦੇ ਵਿੱਚ ਇਲਾਜ ਫ੍ਰੀ ਹੈ, ਹੈਨਾ? ਫ੍ਰੀ ਹੁੰਦਾ ਵਾ, ਪਰ ਹਰ ਚੀਜ਼ ਦੀ ਲਿਮਿਟ ਹੁੰਦੀ ਆ। ਮੈਂ ਜਦੋਂ ਸਾਰੀ ਜਗ੍ਹਾ ਗਿਆ, ਫਿਰ ਉੱਥੋਂ ਇਹ ਮੈਨੂੰ ਪਤਾ ਲੱਗਾ ਕਿ ਜਿਹੜੀ ਚੀਜ਼ DGCI approve ਹੁੰਦੀ ਹੈ, ਜੋ ਡਰੱਗ ਕੰਟਰੋਲ ਆਫ ਇੰਡੀਆ ਜਿਹਨੂੰ ਬੋਲਦੇ ਨੇ, ਜਿਹੜਾ ਵੀ ਡਰੱਗ ਆਉਂਦਾ, ਕੋਈ ਵੀ ਜਿਹੜੀ ਦਵਾਈ ਆਉਂਦੀ ਆ, ਪਹਿਲਾਂ DGCI approve ਹੁੰਦੀ ਆ। DGCI approve ਵੀ ਚਲੋ ਲਾ ਲਓ ਕਿ ਇੰਡੀਆ ਦੀ ਦਵਾਈ ਵੀ ਹੋਊਗੀ ਚਾਹੇ ਉਹ, ਅਗਰ ਉਹ DGCI approve ਨਹੀਂ ਹੁੰਦੀ, ਉਹ ਆਰਮੀ ਹਸਪੀਟਲ 'ਚ ਫਿਰ ਜਾਂਦੀ ਹੈ। ਅਗਰ DGCI approve ਹੁੰਦੀ, ਜਿਹੜੀ ਚੀਜ਼ ਹੈ ਹੀ ਫੋਰਨ ਕੰਟਰੀ ਦੇ ਵਿੱਚ ਆ, ਉਹ ਅਪਰੂਵਲ ਨਹੀਂ ਤੇ ਉਹ ਸਾਨੂੰ ਨਹੀਂ ਮਿਲਦੀ ਹੈ।
ਤੇ
ਹੁਣ ਫਿਰ ਕਿਸ ਤਰ੍ਹਾਂ ਕਰ ਰਹੇ ਹੋ, ਕੀ ਸੋਚਿਆ ਇਹ?
ਸਰ, ਉਹ ਮੈਨੂੰ ਜਦੋਂ ਸਾਰਾ ਭੱਜ ਨੱਠ ਕਰਨ ਦੇ ਬਾਵਜੂਦ ਫਿਰ ਜਦੋਂ ਮੈਨੂੰ ਪਤਾ ਲੱਗਾ ਕਿ ਹਾਂ ਵੀ ਕਾਫੀ, ਜਦੋਂ ਚਲੋ ਅਸੀਂ ਤਾਂ ਨਹੀਂ ਸਾਨੂੰ ਪਤਾ ਸੀ ਕਿ ਹਾਂ ਵੀ ਇਹ ਚੀਜ਼ ਕਿੱਦਾਂ ਹੋਏਗੀ। ਕਮ ਸੇ ਕਮ 5-6 ਮਹੀਨੇ ਤੋਂ ਮੈਂ ਲੋਕਾਂ ਨੂੰ ਮੈਨੂੰ ਇਹੋ ਪੁੱਛਦੇ ਹੋ ਗਿਆ ਕਿ ਹਾਂ ਵੀ ਮੈਂ ਕਿਸ ਤਰੀਕੇ ਨਾਲ ਕਰਾਂ, ਕਿੱਦਾਂ ਕਰਾਂ। ਫਿਰ ਹੌਲੀ ਹੌਲੀ ਕਰਦੇ ਹੋਏ ਫਿਰ ਮੈਨੂੰ ਇੱਕ ਮੇਰੇ ਆਰਮੀ ਅਫਸਰ ਨੇ ਦੱਸਿਆ ਕਿ ਇੱਕ ਕਰਨਲ ਸਾਹਿਬ ਸੀ, ਮੇਰੇ ਬੱਚੇ ਹੈਗੇ ਸੀ, ਉਹਨਾਂ ਦੇ ਬੱਚੇ ਨੂੰ ਕੈਂਸਰ ਸੀ ਤੇ ਉਹਨਾਂ ਦੇ ਇੰਡੀਆ ਦੇ ਵਿੱਚ ਥੋੜ੍ਹਾ ਘੱਟ ਚਾਂਸ ਸੀ ਉਹਨਾਂ ਦੇ ਬੱਚੇ ਦੇ ਬਚਣ ਦੇ ਤੇ ਫੋਰਨ 'ਚ ਜ਼ਿਆਦਾ ਸੀ, ਤੇ ਪਤਾ ਨਹੀਂ ਕੋਈ ਇਲਾਜ ਹੋਏਗਾ ਉੱਥੇ। ਉਹਨਾਂ ਦੀ ਵਾਈਫ ਨੇ ਵੀ ਮਤਲਬ ਕਿ 4-5 ਕਰੋੜ ਲੱਗਣਾ ਸੀ ਉਹਨਾਂ ਦੇ ਬੱਚੇ ਦਾ, ਉਹਨਾਂ ਨੇ ਕਰਾਊਡ ਫੰਡਿੰਗ ਕੀਤੀ ਸੀ। ਫਿਰ ਮੈਂ ਕਰ ਕਰਾ ਕੇ ਉਹਨਾਂ ਦਾ ਨੰਬਰ ਲਿਆ। ਫਿਰ ਉਹ ਸਾਹਿਬ ਨੇ ਮੈਨੂੰ ਦੱਸਿਆ, ਕਰਨਲ ਸਾਹਿਬ ਨੇ, ਕਿ ਹਾਂ ਵੀ ਤੁਸੀਂ ਵੀ ਕਰਾਊਡ ਫੰਡਿੰਗ ਕਰੋ, ਕਿ ਇੱਕ ਕਰਾਊਡ ਫੰਡਿੰਗ ਕਾ ਪਲੇਟਫਾਰਮ ਹੁੰਦੇ ਨੇ ਇੰਪੈਕਟ ਗੁਰੂ ਕਰਕੇ, ਇੱਕ ਮਿਲਾਪ ਕੇ, ਇਹਨਾਂ ਵਿੱਚ ਅਕਾਊਂਟ ਖੋਲੋ ਆਪਣਾ, ਫਿਰ ਪੂਰੀ ਦੁਨੀਆ ਮਿਲ ਕੇ ਤੁਸੀਂ ਵੀਡੀਓਜ਼ ਬਣਾ ਕੇ ਕਿਸੇ ਤਰੀਕੇ ਨਾਲ ਸੋਸ਼ਲ ਮੀਡੀਆ ਜਰੀਏ ਲੋਕਾਂ ਨੂੰ ਅਪੀਲ ਕਰੋ ਤੇ ਫਿਰ ਦੁਨੀਆ ਮਦਦ ਕਰਦੀ ਹੈ। ਉਸ ਤਰੀਕੇ ਨਾਲ ਤੁਹਾਡੀ ਮਦਦ ਹੋਏਗੀ, ਉੱਦਾਂ ਬਹੁਤ ਮੁਸ਼ਕਿਲ ਹੈ। ਫਿਰ ਮੈਂ ਅਕਾਊਂਟ
ਕਿੰਨਾ ਸਫ਼ਰ ਕਰ ਚੁੱਕੇ ਹੋ ਹੁਣ ਤੱਕ ਬੱਚੇ ਦੇ ਲਈ?
ਫਿਰ ਅਪ੍ਰੈਲ ਤੋਂ ਲੈ ਕੇ ਹੁਣ ਤੱਕ ਅਸੀਂ 4 ਕਰੋੜ ਦੇ ਲਗ ਬੰਨੇ ਪਹੁੰਚ ਗਏ ਹਾਂ। ਚਲੋ ਮੈਂ ਅਕਾਊਂਟ ਤੇ ਬੱਚੇ ਦਾ ਖੁਲਵਾਇਆ ਸੀ ਅਕਤੂਬਰ ਪਿਛਲੇ ਸਾਲ ਜਨਵਰੀ ਦੇ ਲਾਗੇ ਬੰਨੇ, ਨਵੰਬਰ ਦੇ ਲਾਗੇ ਬੰਨੇ, ਦਸੰਬਰ ਨਵੰਬਰ ਦੇ ਵਿੱਚ ਖੁਲਾਇਆ ਸੀ, ਦਸੰਬਰ 'ਚ ਖੁਲਾਇਆ ਸੀ ਨਾ, ਹਾਂ, ਦਸੰਬਰ 'ਚ ਖੁਲਾਇਆ ਸੀ ਆਪਾਂ ਅਕਾਊਂਟ। ਉਸ ਤਰ੍ਹਾਂ ਫਿਰ ਮੈਨੂੰ ਪਹਿਲਾਂ ਤੇ ਤੁਹਾਨੂੰ ਅਕਾਊਂਟ ਖੋਲ੍ਹਣ ਤੋਂ ਬਾਅਦ ਮੈਂ ਪਤਾ ਨਹੀਂ ਲੱਗਾ ਕਿ ਹਾਂ ਵੀ ਕਰੀਏ ਕਿੱਦਾਂ। ਫਿਰ ਆਪਾਂ ਅਨਮੋਲ ਕਵਾਤਰਾ ਜੀ ਆਪਣੇ ਲੁਧਿਆਣੇ ਦੇ, ਉਹਨਾਂ ਕੋਲ ਗਏ, ਉਹਨਾਂ ਨੇ ਵੀਡੀਓ ਵਗੈਰਾ ਪਾਈ। ਫਿਰ ਹੌਲੀ ਹੌਲੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋਇਆ ਮੇਰਾ ਬੱਚੇ ਦਾ। ਫਿਰ ਮੈਂ ਅਪ੍ਰੈਲ ਤੋਂ ਲੈ ਕੇ ਫਿਰ ਮੇਰੇ ਜਦੋਂ ਬੱਚੇ ਦੀ ਸਕੂਲ ਦੀ ਛੁੱਟੀਆਂ ਪਈਆਂ, ਇਹਦੀ ਸਕੂਲ ਛੁੱਟੀਆਂ ਗਈਆਂ, ਉਸ ਤੋਂ ਬਾਅਦ ਫਿਰ ਅਸੀਂ ਆਪਣੀ ਜਰਨੀ ਸਟਾਰਟ ਕੀਤੀ ਤੇ ਹੁਣ ਤੱਕ ਮੇਰਾ 4 ਕਰੋੜ ਇਕੱਠਾ ਹੋ ਗਿਆ ਹੈ।
ਕਿੰਨੇ ਬੱਚੇ ਆ?
ਮੇਰੇ ਦੋ ਬੱਚੇ ਨੇ ਸਰ।
ਇਹ ਵੱਡਾ ਹੈ ਛੋਟਾ?
ਇਹ ਬੜਾ ਹੈ ਸਰ।
ਤੇ ਕਿੱਥੇ ਕਿੱਥੇ ਜ਼ਿਆਦਾ ਤੁਹਾਨੂੰ ਰਿਸਪੌਂਸ ਮਿਲਿਆ ਜਾ ਕੇ? ਮੰਨ ਲਓ ਜਿੱਥੇ ਜਿੱਥੇ ਤੁਸੀਂ ਗਏ ਹੋ, ਉਹਨਾਂ ਸ਼ਹਿਰਾਂ ਵਿੱਚੋਂ ਕਿੱਥੇ ਰਿਸਪੌਂਸ ਜ਼ਿਆਦਾ?
ਸਰ, ਮੈਂ ਅਪ੍ਰੈਲ ਦੇ ਵਿੱਚ ਆਪਣੀ ਜਰਨੀ ਦਰਬਾਰ ਸਾਹਿਬ ਤੋਂ ਸਟਾਰਟ ਕੀਤੀ ਸੀ ਤੇ ਮੈਂ ਦਰਬਾਰ ਸਾਹਿਬ ਤੋਂ ਲੈ ਕੇ ਫਿਰ ਦਿੱਲੀ ਗਿਆ, ਗੁਰਦੁਆਰਾ ਸਾਹਿਬ ਜਿੰਨੇ ਵੀ ਆਪਣੇ ਸ਼ੀਸ਼ਗੰਜ, ਬੰਗਲਾ ਸਾਹਿਬ, ਫਿਰ ਉੱਥੋਂ ਗਵਾਲੀਅਰ ਗਿਆ, ਗਵਾਲੀਅਰ ਤੋਂ ਇੰਦੌਰ, ਪੂਰਾ ਇੰਡੀਆ ਘੁੰਮ ਕੇ ਮੈਂ ਬੰਬੇ ਵਗੈਰਾ, ਹਜੂਰ ਸਾਹਿਬ ਗਿਆ। ਮੈਂ ਆਪਣੇ ਹਜੂਰ ਸਾਹਿਬ ਵੀ ਬਹੁਤ ਰਿਸਪੌਂਸ, ਸੰਗਤ ਨੇ ਮੈਨੂੰ ਕਾਫੀ ਰਿਸਪੌਂਸ ਦਿੱਤਾ। ਤੋਂ ਹੁਣ ਮੈਂ ਇੱਕ ਤਹਿਲਕਾ ਭਾਜੀ ਨੇ ਆਪਣੇ ਦਿੱਲੀ ਦੇ ਵਿੱਚ, ਤੁਸੀਂ ਦੇਖਿਆ ਹੋਵੇਗਾ, ਇੱਕ ਇਨਫਲੂਐਂਸਰ ਨੇ ਜੋ ਬਿਗ ਬੌਸ ਦੇ ਵਿੱਚ ਹੋ ਕੇ ਆਏ ਸੀ, ਤੇ ਉਹਨਾਂ ਨੇ ਮੇਰੀ ਬਹੁਤ ਮਦਦ ਕੀਤੀ ਹੈ। ਮੈਂ ਉਹਨਾਂ ਦੇ ਕਾਰਨ ਹੀ ਮੇਰੀ ਜੋ ਇਹ ਬੱਚੇ ਦੀ ਗੱਲ ਹਰ ਕਿਸੇ ਤੱਕ ਪਹੁੰਚੀ ਹੈ, ਨਹੀਂ ਤੇ ਮੈਂ ਆਪਣੇ ਪੰਜਾਬ ਦੇ ਕਈ ਕਲਾਕਾਰ ਵੀ ਨੇ ਜਿਨ੍ਹਾਂ ਤੱਕ ਮੈਂ ਗਿਆ, ਤੋਂ ਕਾਫੀਆਂ ਨੇ ਮੇਰੀ ਮਦਦ ਕੀਤੀ, ਕਾਫੀਆਂ ਨੇ ਚਲੋ ਜਿਨ੍ਹਾਂ ਦੀ ਆਪਣੀ ਆਪਣੀ ਉਹਨਾਂ ਦੇ ਪ੍ਰੋਟੋਕਾਲ ਹੁੰਦੇ ਨੇ, ਕਹਿੰਦੇ ਕਿ ਬਈ ਅਸੀਂ ਨਹੀਂ ਚੀਜ਼ ਕਰ ਸਕਦੇ ਇਹ।
ਤੁਹਾਨੂੰ ਲੱਗਦਾ ਨਹੀਂ ਅਗਰ ਤੁਹਾਡੇ ਪੂਰੇ ਇੰਡੀਆ ਦੇ ਵਿੱਚ ਹਰ ਕੋਈ ਮਦਦ ਕਰੇ, 100 ਰੁਪਈਆ ਵੀ ਦਾਨ ਕਰੇ ਤੇ ਪੈਸੇ ਇਕੱਠੇ ਹੋ ਜਾਣ?
ਸਰ, ਮੈਂ ਤੇ ਪਹਿਲਾਂ ਵੀ ਲੋਕਾਂ ਸਾਰਿਆਂ ਨੂੰ ਦੱਸ ਚੁੱਕਾ ਕਿ ਅਗਰ 5 ਲੱਖ ਬੰਦਾ 5-500 ਰੁਪਈਆ ਵੀ ਦਿੰਦਾ ਤੇ 25 ਕਰੋੜ ਹੋ ਜਾਂਦਾ ਹੈ। ਤੇ ਆਪਣੀ ਦੇਸ਼ ਦੀ ਆਬਾਦੀ ਕਿੰਨੀ ਹੈ? ਇਸ ਟਾਈਮ ਮੈਂ ਬਟਾਲਾ ਸਿਟੀ ਦੇ ਵਿੱਚ ਖੜਾ ਹੋਇਆ ਵਾਂ, ਬਟਾਲਾ ਦੇ ਵਿੱਚ ਹੀ ਲੱਖਾਂ ਦੇ ਹਿਸਾਬ ਨਾਲ ਲੋਕ ਰਹਿੰਦੇ ਨੇ। ਅਗਰ ਚਲੋ ਮਰਜ਼ੀ ਕੋਈ ਰੁਪਈਆ ਵੀ ਦੇ ਸਕਦਾ, 2 ਰੁਪਏ, 10 ਰੁਪਏ, ਪਰ ਇੱਕ 27 ਕਰੋੜ ਕਿਸੇ ਨੂੰ ਬੋਲਦੇ ਆ ਤੇ ਬਹੁਤ ਵੱਡੀ ਰਕਮ ਲੱਗਦੀ ਸੁਣਨ ਨੂੰ ਬੰਦੇ ਸਭ ਨੂੰ। ਮਗਰ ਆਪਾਂ ਦੇਸ਼ ਦੀ ਆਬਾਦੀ ਨੂੰ ਅਗਰ 5 ਲੱਖ, ਆਪਾਂ ਕੋਈ ਵੀ ਸੋਸ਼ਲ ਮੀਡੀਆ ਦੇ ਉੱਤੇ ਕੋਈ ਰੀਲ ਪਾਉਂਦੇ ਨੇ ਮਦਦ ਲਈ। ਮੇਰੇ ਤੋਂ ਬਾਅਦ ਜੁਲਾਈ ਦੇ ਵਿੱਚ ਕਾਸ਼ਵੀ ਅਰੋਹੀ ਕਰਕੇ ਦੋ ਬੱਚੀਆਂ ਨੇ ਕੋਲਕਾਤਾ ਦੀਆਂ, ਉਹਨਾਂ ਦੇ ਬੱਚੇ ਨੂੰ ਸਪਾਈਨਲ ਮਸਕੂਲਰ ਡਿਸਟ੍ਰੋਫੀ ਹੈ, SMA type 1। ਉਹਨਾਂ ਦੇ ਬੱਚੇ ਦਾ 9 ਕਰੋੜ ਦਾ ਇੰਜੈਕਸ਼ਨ ਹੈ। ਦੋ ਬੱਚੀਆਂ, ਦੋ ਬੱਚਿਆਂ ਨੂੰ 18 9-9 ਕਰੋੜ ਦੇ ਇੰਜੈਕਸ਼ਨ ਲੱਗਣੇ ਨੇ ਦੋ। ਮੇਰੇ ਬੱਚੇ DMD, ਮੇਰੇ ਬੱਚੇ ਨੂੰ 27 ਕਰੋੜ ਦਾ ਇੰਜੈਕਸ਼ਨ ਆ। ਤੇ ਉਹਨਾਂ ਦੋਨਾਂ ਨੇ ਜੁਲਾਈ ਤੋਂ ਲੈ ਕੇ ਹੁਣ ਤੱਕ ਇੱਕ ਬੱਚੀ ਦੇ ਪੈਸੇ ਇਕੱਠੇ ਕਰ ਲਏ ਆਪਣੇ।
ਕਿੰਨੀ ਉਮਰ ਹੋ ਗਈ ਹੈ ਬੱਚੇ ਦੀ ਤੁਹਾਡੇ?
ਬੱਚੇ ਦੀ ਇਹਦੀ ਹੋ ਗਈ 9 ਸਾਲ। ਇਹਨੇ ਦਸੰਬਰ ਦੇ ਵਿੱਚ, ਫਰਵਰੀ ਦੀ 11 ਤਰੀਕ ਨੂੰ ਇਹਨੇ 10 ਸਾਲ ਦਾ ਹੋ ਜਾਣਾ।
ਕਿੰਨੇ ਸਾਲ ਦੀ ਉਮਰ 'ਚ ਪਤਾ ਲੱਗ ਗਿਆ ਸੀ ਇਸ?
ਸਰ, ਇਹ 4 ਸਾਲ ਦਾ ਸੀ, ਸਾਨੂੰ ਜਦੋਂ ਪਤਾ ਲੱਗਾ ਕਿ ਹਾਂ ਵੀ ਇਹਨੂੰ ਇਹ ਬਿਮਾਰੀ ਹੈ। ਸਾਨੂੰ ਪਤਾ ਲੱਗਾ ਸੀ ਇਹਦੇ ਬਾਰੇ ਕਿ ਇਹਨੂੰ ਇਹ ਪ੍ਰੋਬਲਮ ਹੈਗੀ ਹੈ।
ਚਲੋ ਪ੍ਰਮਾਤਮਾ ਕਿਰਪਾ ਕਰੇ ਤੁਹਾਡਾ ਇਹ ਸਫ਼ਰ ਜਿਹੜਾ ਸਫਲ ਹੋਵੇ, ਪਰ ਜੇ ਡਾਕਟਰਾਂ ਦੇ ਹਿਸਾਬ ਨਾਲ ਚੱਲੀਏ ਤੇ ਕਿੰਨਾ ਇਹਦੇ ਕੋਲ ਸਮਾਂ ਰਹਿ ਚੁੱਕਾ ਹੈ?
ਪਰ ਡਾਕਟਰ ਨੇ ਬੋਲਿਆ ਕਿ ਜਿੰਨਾ ਦੇਰ ਇਹ ਚੱਲਦਾ ਫਿਰਦਾ ਹੈ, ਜਦੋਂ ਵੀਲ ਚੇਅਰ ਤੇ ਆ ਗਿਆ ਤੇ ਫਿਰ ਬਹੁਤ ਮੁਸ਼ਕਲ ਹੈ ਇਹਦੇ ਲਈ। ਹਾਲੇ ਤੱਕ ਡਾਕਟਰਾਂ ਨੇ ਇੱਦਾਂ, ਕਿਉਂਕਿ ਇੰਜੈਕਸ਼ਨ ਇਹ ਪਹਿਲਾਂ ਵੀ ਜਦੋਂ ਦਾ ਆਇਆ ਹੈ ਤੇ ਉਹ ਪਹਿਲਾਂ ਐਂਬੂਲੇਟਰੀ ਜਿਹੜੇ ਵੀਲ ਚੇਅਰ ਤੇ ਬੱਚੇ ਸੀ ਜਾਂ ਚੱਲਦੇ ਸੀ, ਸਾਰਿਆਂ ਨੂੰ ਦੇ ਰਹੇ ਸੀ। ਤੇ ਫਿਰ ਉਹ ਕੀ ਚੱਕਰ ਸੀ ਕਿ ਵੀਲ ਚੇਅਰ ਵਾਲੇ ਬੱਚੇ ਦੀ ਡੈਥ ਹੋ ਰਹੀ ਸੀ ਇਹ ਦਵਾਈ ਇੰਜੈਕਸ਼ਨ ਦੇ ਨਾਲ। ਫਿਰ ਹੁਣ ਉਹਨਾਂ ਨੇ ਬੰਦ ਕਰਤਾ, ਕਹਿੰਦੇ ਕਿ ਨਹੀਂ ਵੀਲ ਚੇਅਰ ਵਾਲੇ ਬੱਚੇ ਨੂੰ।
ਕੀ ਕਹਿਣਾ ਚਾਹੁੰਦੇ ਹੋ ਸਾਡੇ ਜਰੀਏ ਲੋਕਾਂ ਨੂੰ?
ਮੈਂ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਪਲੀਜ਼ ਅਗਰ ਤੁਹਾਡਾ ਇੱਕ ਇੱਕ ਰੁਪਇਆ ਦਿੱਤਾ ਹੈ ਵੀ ਜਿੰਨੀ ਤੁਹਾਡੀ ਜੇਬ ਅਲਾਉ ਕਰਦੀ, ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਪਲੀਜ਼ ਮੇਰੇ ਬੱਚੇ ਦੀ ਮਦਦ ਕਰੋ। ਸਾਡਾ ਪੰਜਾਬ ਹੜ੍ਹਾਂ ਦੇ ਵਿੱਚ ਵੀ ਸਾਰਾ ਸਾਥ ਦਿੰਦਾ ਹੈ, ਜਿੱਥੇ ਵੀ ਆਈ ਹੈ। ਆਪਾਂ ਦੇਖਿਆ ਜਾ, ਚਲੋ ਮੈਂ ਨਹੀਂ ਬੋਲਦਾ ਕਿ ਹਰ ਜਗ੍ਹਾ ਜਾਂਦੇ ਨੇ, ਬਾਹਰ ਵੀ ਜਾਂਦੇ ਨੇ, ਕਿਤੇ ਹੋਰ ਜਗ੍ਹਾ ਆਪਦਾ ਆਉਂਦੀ ਹੈ, ਕਿੱਥੇ ਕਿੱਥੇ ਤੱਕ ਨਹੀਂ ਗਏ ਸਾਡੇ ਪੰਜਾਬੀ ਬਾਹਰ ਫੋਰਨ 'ਚ ਵੀ ਸਭ, ਚਾਹੇ ਯੂਪੀ ਹੋਵੇ, ਚਾਹੇ ਬਿਹਾਰ ਹੋਵੇ, ਚਾਹੇ ਤਮਿਲਨਾਡੂ, ਸਾਊਥ ਤੱਕਰ ਗਏ ਨੇ। ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਅੱਜ ਅਗਰ ਮੈਂ ਪ੍ਰੋਬਲਮ ਦੇ ਵਿੱਚ ਆ ਤੇ ਮੇਰੀ ਵੀ ਮਦਦ ਪੱਕਾ ਕਰਨਗੇ। ਪੰਜਾਬੀ ਹੋਣ ਦੇ ਨਾਤੇ, ਚਲੋ ਜੋ ਵੀ ਸਰਦਾਰ ਹੋਣ ਦੇ ਨਾਤੇ ਮੇਰੀ ਪੱਕਾ ਮਦਦ ਕਰਨਗੇ। ਚਲੋ ਹੌਲੀ ਹੌਲੀ ਕਰਕੇ, ਚਲੋ ਟਾਈਮ ਲੱਗ ਰਿਹਾ ਹਰ ਚੀਜ਼ ਨੂੰ, ਹੁਣ ਫੁੱਲ ਰਿਸਪੌਂਸ ਮਿਲ ਰਿਹਾ ਹੈ। ਮੈਨੂੰ ਪੱਕਾ ਵਿਸ਼ਵਾਸ ਹੈ ਕਿ ਜਲਦੀ ਤੋਂ ਜਲਦੀ ਮੇਰੇ ਬੱਚੇ ਦੇ ਪੈਸੇ ਇਕੱਠੇ ਹੋਣਗੇ।
ਮਾਂ ਲਈ ਬੜਾ ਔਖਾ ਹੁੰਦਾ ਆਪਣੇ ਬੱਚੇ ਨੂੰ ਤਿਲ ਤਿਲ ਇਸ ਤਰੀਕੇ ਨਾਲ ਮਰਦਿਆਂ ਦੇ। ਕੀ ਕਹਿਣਾ ਚਾਹੁੰਦੇ?
ਸਰ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਕਹੂੰਗੀ ਸਾਰਿਆਂ ਨੂੰ। ਵਾਕਈ ਬਹੁਤ ਔਖਾ ਹੁੰਦਾ ਹਰ ਮਾਂ ਲਈ ਆਪਣੇ ਬੱਚੇ ਨੂੰ ਇਸ ਕੰਡੀਸ਼ਨ 'ਚ ਵੇਖਣਾ, ਤੇ ਮੈਂ ਤੇ ਉਹ ਵਕਤ ਵੀ ਹੰਢਾਇਆ ਜਦੋਂ ਮੈਨੂੰ ਪਤਾ ਸੀ ਕਿ ਮੇਰੇ ਬੇਟੇ ਦਾ ਕੋਈ ਟਰੀਟਮੈਂਟ ਨਹੀਂ ਹੈ ਤੇ ਡਾਕਟਰ ਆਂਹਦੇ ਸਿਰਫ ਸੇਵਾ ਕਰੋ, ਪਰ ਅੱਜ ਟਰੀਟਮੈਂਟ ਆ ਗਿਆ ਆ। ਇਹ ਵੀ ਬਾਬਾ ਜੀ ਦੀ ਮਿਹਰ ਹੈ ਕਿ ਹਾਂ ਵੀ ਇਸੇ ਟਾਈਮ ਤੇ ਟਰੀਟਮੈਂਟ ਆਣਾ ਸੀ ਤੇ ਉਹ ਮੇਰੇ ਬੇਟੇ ਨੂੰ ਲੱਗ ਗਈ। ਤੇ ਹੁਣ ਮੇਰੀ ਬਸ ਇਹੀ ਕੰਡੀਸ਼ਨ ਹੈ ਕਿ ਮੈਂ ਹਾਰ ਨਹੀਂ ਮੰਨਣਾ ਚਾਹੁੰਦੀ ਕਿ ਚੰਦ ਪੈਸਿਆਂ ਕਰਕੇ ਮੇਰੇ ਬੱਚੇ ਦੀ ਜ਼ਿੰਦਗੀ ਖਤਮ ਹੋ। ਮੇਰੀ ਕੋਸ਼ਿਸ਼ ਇਹੀ ਹੈ, ਸਾਰਿਆਂ ਨੂੰ ਬੇਨਤੀ ਵੀ ਇਹੀ ਹੈ ਕਿ ਹਾਂ ਵੀ ਪੈਸਾ ਕੁਛ ਨਹੀਂ ਹੁੰਦਾ। ਜੇ ਆਪਾਂ ਚਾਹੀਏ, ਜਿੱਦਾਂ ਕਿ ਮੇਰੇ ਹਸਬੰਡ ਨੇ ਕਿਹਾ ਕਿ 5 ਲੱਖ ਬੰਦਾ ਵੀ 5-500 ਦਿੰਦਾ ਤੇ 25 ਕਰੋੜ ਹੋ ਜਾਂਦਾ ਹੈ। ਤੇ ਇਸ ਟਾਈਮ ਤੇ ਸਿਰਫ ਅਗਰ ਮੈਂ ਆਪਣੇ ਪੰਜਾਬ ਦੀ ਗੱਲ ਕਰਾਂ ਤੇ ਮੇਰੇ ਹੀ ਪੰਜਾਬ ਦੀ 4, 5, 10 ਕਰੋੜ ਤੋਂ ਥੱਲੇ ਆਬਾਦੀ ਨਹੀਂ ਹੋਏਗੀ, ਕਿਉਂਕਿ 140 ਕਰੋੜ ਦਾ ਇਹ ਦੇਸ਼ ਹੈ। ਆਪਾਂ ਤੇ ਇੱਕ ਇੱਕ ਰੁਪਏ ਦੀ ਵੀ ਸਾਰਿਆਂ ਤੋਂ ਉਮੀਦ ਕਰਦੇ ਹਾਂ, ਆਪਾਂ ਇਹ ਨਹੀਂ ਆਉਂਦੇ ਆ। ਤੇ ਇਹ ਗੱਲ ਹੈਗੀ ਵੀ ਹੈ, ਇਹ ਮੇਰਾ ਆਪ ਦਾ ਐਕਸਪੀਰੀਅੰਸ ਹੈ ਕਿ ਜਦੋਂ ਦਾ ਅਪ੍ਰੈਲ ਤੋਂ ਆਪਾਂ ਸਟਾਰਟ ਕੀਤਾ ਹੈ, ਜਿੰਨੇ ਵੀ ਵੱਡੇ ਲੋਕ ਨੇ ਉਹਨਾਂ ਨੇ ਤੇ ਕਿਸੇ ਨੇ ਹਜੇ ਤੱਕ ਕੋਈ ਅੱਗੇ ਆ ਕੇ ਆਪ ਹੈਲਪ ਲਈ ਨਹੀਂ ਕੀਤਾ, ਪਰ ਜਿੰਨੇ ਵੀ ਲੋਕੀ ਮਿਡਲ ਕਲਾਸ ਨੇ ਜਾਂ ਫਿਰ ਆਪਾਂ ਕਹਿ ਸਕਦੇ ਕਿ ਇੱਕ ਰਿਕਸ਼ੇ ਵਾਲੇ ਤੋਂ ਵੀ ਮੈਨੂੰ ਇਹ ਉਮੀਦ ਸੀ ਕਿ ਉਹਨਾਂ ਨੇ ਕਿਹਾ ਕਿ ਭੈਣ ਜੀ, ਜਦੋਂ ਤੱਕ ਮੇਰੀ ਹਿੰਮਤ ਹੋਏਗੀ ਮੈਂ ਤੁਹਾਡੇ ਬੱਚੇ ਲਈ ਸੇਵਾ ਦਊਂਗਾ, ਭਾਵੇਂ ਉਹ 100 ਰੁਪਇਆ ਦੇ ਰਹੇ, ਭਾਵੇਂ 50 ਰੁਪਏ ਦੇ ਰਹੇ, ਪਰ ਜਿੱਦਾਂ ਉਹਨਾਂ ਨੂੰ ਮੈਨੂੰ ਇੱਕ ਆਸ ਹੈ ਕਿ ਨਹੀਂ, ਹਾਂ ਵੀ ਮੇਰੇ ਬੱਚੇ ਦਾ ਟ੍ਰੀਟਮੈਂਟ ਹੋ ਜਾਏ, ਉਹਨਾਂ ਨੂੰ ਵੀ ਉਹੀ ਆਸ ਹੈ ਕਿ ਪੈਸੇ ਪੂਰੇ ਹੋਣਗੇ, ਤਾਂ ਹੀ ਤੇ ਉਹ ਦੇ ਰਹੇ ਆਪਣਾ ਦਸੰਧ ਕੱਢ ਕੱਢ ਕੇ ਮੈਨੂੰ ਕਿ ਹਾਂ ਵੀ ਕੋਈ ਨਹੀਂ, ਬੇਟੇ ਦਾ ਇਲਾਜ ਜ਼ਰੂਰ ਹੋਏਗਾ।